ਜਲਾਣੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਕਿ ਭੁੱਲਣੇ ਨਹੀਂ ਕਦੇ ਜਿਹੜੇ ਤਾਅਨੇ ਸੀਗੇ ਮਾਰਦੇ, ਹੱਸ ਕੇ ਬਨਾਉਟੀ ਹਾਸਾ ਦਿਲ ਸੀ ਉਹ ਸਾੜਦੇ। ਆਇਆ ਮਿੱਤਰਾਂ ਦਾ ਟਾਈਮ, ਸਾਰੇ ਕੱਢ ਦਿੱਤੇ ਵਹਿਮ, ਮਨ ਦਾ ਜ਼ਮਾਨਾ ਸਾਡੀ ਹੱਕ ਦੀ ਕਮਾਈ ਹੈ। ਫੋਟੋਆਂ ਖਿਚਾਉਣ ਲੋਕੀ ਨਾਲ ਖੜ੍ਹ ਕੇ, ਸੁੱਖੀ ਲੋਪੋ ਯਾਰ ਤੇਰਾ ਢੱਕ ਜਾਂਦਾ ਪਾਈ ਹੈ। ਪੈਂਦੀ ਰੇਡ ਗਗਨ ਸੂਰੇ ਵਾਲੀ ਹੈ, ਗਗਨ ਸੂਰੇ ਵਾਲੀ ਹੈ, ਗਗਨ ਸੂਰੇ ਵਾਲੀ ਹੈ। ਆ ਦੋ ਖਿਡਾਰੀਆਂ ਦੇ ਦਰਮਿਆਨ, ਆਓ ਬੱਲੇ, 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 ਬੱਲੇ। ਪਰ ਗਗਨ ਕਿੱਥੇ ਭੱਜਣ ਦਿੰਦਾ, ਆਹ ਗਗਨ ਕਿੱਥੇ ਪੇਸ਼ ਜਾਣ ਦਿੰਦਾ। ਆਹ ਦੋ ਖਿਡਾਰੀਆਂ ਦੇ ਦਰਮਿਆਨ।
ਇੱਧਰ ਸੂਰੇ ਵਾਲੀਏ ਗਗਨ ਲਈ।
ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਇਹ ਦੂਜਾ ਸੈਮੀਫਾਈਨਲ, ਬੂਹੀਆਂ ਵਾਲੇ ਦੀ ਧਰਤੀ ਆ, ਵੱਡੇ ਵੱਡੇ ਮੱਲ ਆਏ ਹੋਏ ਆ। ਪੈਂਦੀ ਹੋਈ ਰੇਡ ਤੇ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਲਓ ਗਗਨ ਫੇਰ, ਆਹ ਸੂਰੇ ਵਾਲੀਆ ਕਹਿੰਦੇ ਰੰਗਾਂ 'ਚ ਆਇਆ ਫਿਰਦਾ ਹੈ। ਆਹ ਸੂਰੇ ਵਾਲੀਆ ਕਹਿੰਦੇ ਰੰਗਾਂ 'ਚ ਆਇਆ ਫਿਰਦਾ ਹੈ। ਇਹ ਕਹਿੰਦੇ ਰੌਂਤੇ ਵਾਲਾ ਗੋਸ਼ਾ ਆ ਗਿਆ ਹੈ।
ਰੌਂਤੇ ਪਿੰਡ ਦਾ ਗੋਸ਼ਾ ਕਬੱਡੀ ਪਾ ਰਿਹਾ ਬਲਦੇਵ ਰੌਂਦਾ ਸਾਡਾ ਭਰਾ, ਸਰਜੀਤ ਫੌਜੀ ਰੌਂਤੇ ਵਾਲਾ। ਕਬੱਡੀ ਦੇ ਵੱਡੇ ਮੱਲ ਗੋਰਾ ਗੋਲੇ ਵਾਲੀਆ, ਗਗਨਾ ਰਮਨਾ ਸਿਰਾ ਖੇਡੇ। ਆ ਵੱਡੇ ਚਰਚੇ ਨੇ ਸੁੱਖਾ ਕਹਿੰਦੇ ਨੌਜਵਾਨ ਵਕੀਲਾਂ ਵਾਲੀਆ, ਸੋਨੀ ਸੁੱਖ ਅਰਦਾਸੇ ਵਰਗੇ, ਜ਼ਿਲ੍ਹੇ ਫਿਰੋਜ਼ਪੁਰ ਦੀ ਸ਼ਾਨ। ਆ ਗੱਭਰੂ ਅੱਜ ਕਹਿੰਦੇ ਆਪਣੀ ਆਈ ਤੇ ਆਇਆ ਹੋਇਆ, ਆਪਣੀ ਆਈ ਤੇ ਆਇਆ ਹੋਇਆ ਕਾਲੇ ਦਾ ਵੀਰ, ਆ ਸੂਰੇ ਵਾਲੀਆ ਗਗਨ। ਪਰ, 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 ਮੇਰੇ ਰੱਬਾ, ਪਿਆਰ ਨਾਲ, ਪਿਆਰ ਨਾਲ।
ਕਬੱਡੀ, ਕਬੱਡੀ, ਕਬੱਡੀ। ਭਾਈ ਗਗਨ ਦਾ ਜੱਫਾ ਵਧੀਆ ਲੱਗੇ, ਕਰੀ ਸੂਰੇ ਵਾਲੀਏ ਲਈ ਤਾੜੀਆਂ ਮਾਰਿਓ। ਟਿਕੇ ਖੜੇ ਆ, ਇਕੱਠ ਬਹੁਤ ਵੱਡਾ, ਦੁਨੀਆ ਨਜ਼ਾਰੇ ਲੈ ਰਹੀ ਹੈ ਕਿ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਦਿਨ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ, ਬੀਤੇ ਹੋਏ ਸਮੇਂ ਦੀ ਯਾਦ ਬਣ ਜਾਓਗੇ। ਇਹ ਸਮਾਂ ਅੱਗੇ ਤੁਰਿਆ ਜਾਂਦਾ, ਇਹਦੇ ਨਜ਼ਾਰੇ ਲੈ ਲੈਣੇ ਚਾਹੀਦੇ ਆ। ਲਓ ਸੂਰੇ ਵਾਲੀਆ ਫੇਰ ਲੱਗਿਆ ਟੁੱਟ ਕੇ। ਲਓ ਦੋ ਖਿਡਾਰੀਆਂ ਦੇ ਦਰਮਿਆਨ ਕਿ ਕਹਿ ਦਿਓ ਵੱਡਿਆਂ ਵੈਲੀਆਂ ਨੂੰ ਕਿ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਗਗਨ ਕਹਿੰਦੇ ਸਿਰਾ।